ਵੀਰੋ, ਜਿਵੇਂ ਬੱਚਿਆਂ ਦਾ ਸਕੂਲ ਹੁੰਦਾ ਨਾ, ਉਵੇਂ ਹੀ ਕਿਸਾਨਾਂ ਦਾ ਖੇਤ ਵੀ ਕਿਸਾਨਾਂ ਦਾ ਸਕੂਲ ਹੀ ਹੁੰਦਾ। ਮੈਂ ਤੁਹਾਨੂੰ ਦਿਖਾਉਣਾ ਵੀ ਮੇਰੇ ਖੇਤ ਦਾ ਮੇਰਾ ਸਕੂਲ ਵੀ। ਜਿਵੇਂ ਹੁਣ ਆਪਾਂ ਅੱਧੋ ਵੱਧ ਟਾਈਮ ਆਪਣੇ ਖੇਤ ਹੀ ਬਤੀਤ ਕਰਦੇ ਹਾਂ ਨਾ, ਅੱਧੋ ਵੱਧ ਰਾਤਾਂ ਵੀ ਖੇਤ ਹੀ ਸਮਾਂ ਗੁਜ਼ਰਦਾ। ਜਿਵੇਂ ਸਵੇਰੇ ਪੰਛੀ ਆਲ੍ਹਣੇ ਚ ਉੱਡ ਕੇ ਤੇ ਵਗ ਜਾਂਦੇ ਨੇ, ਉਵੇਂ ਹੀ ਆਪਾਂ ਘਰਾਂ ਚੋਂ ਆ ਜਾਂਦੇ ਹਾਂ, ਖੇਤਾਂ 'ਚ ਆਪਣਾ ਸਮਾਂ ਗੁਜ਼ਰਦਾ। ਦੇਖੋ ਤੁਸੀਂ ਵੀ ਮਾਹੌਲ ਕਿੰਨਾ ਸੋਹਣਾ ਬਣਿਆ ਹੋਇਆਗਾ। ਵੱਖੋ ਵੱਖਰੇ ਇੱਥੇ ਦਰਖਤ ਲੱਗੇ ਆ, ਬਕਰੈਨਾਂ ਲੱਗੀਆਂ ਨੇ, ਟਾਹਲੀਆਂ ਲੱਗੀਆਂ, ਜਾਮਣ, ਔਲੇ, ਤੇ ਵਧੀਆ ਪ੍ਰਬੰਧ ਕੀਤਾ ਹੋਇਆ। ਵੀ ਪਤਾ ਵਿੱਚ ਵਿੱਚ ਦੇਖਣ 'ਚ ਕੀ ਆਉਂਦਾਗਾ, ਵਿੱਚ ਵਿੱਚ ਜਿਹੜੇ ਆਪਣੇ ਭਰਾਵਾਂ ਨੇ ਇਕੱਲੇ ਉਹ ਫਰਿੱਜ ਜੇ ਧਰ ਰੱਖੇ ਆ ਮੋਟਰਾਂ ਤੇ, ਜਿੰਨਾ 'ਚ ਸਟਾਰਟਰ ਆ ਇਕੱਲੇ ਫਿੱਟ ਕਰ ਰੱਖੇ ਨੇ, ਤੇ ਜਗ੍ਹਾ ਬਹੁਤ ਘੱਟ ਛੱਡਦੇ ਆ। ਤੇ ਇੱਥੇ ਤੁਸੀਂ ਲਾ ਲਓ, ਇੱਕ ਟਾਹਲੀ ਇੱਥੇ ਸੀਗੀ, ਉਹ ਪੱਟੀ ਗਈ, ਝਖੇੜ ਨੇ ਪੱਟਤੀ। ਨਹੀਂ ਇੱਥੋਂ ਦੀ ਸੂਰਜ ਕਿਸੇ ਵੇਲੇ ਦੀਂਦਾ ਹੀ ਨਹੀਂ ਸੀਗਾ, ਇੰਨੀ ਸੰਘਣੀ ਛਾਂ ਹੁੰਦੀ ਸੀਗੀ। ਤੇ ਬੜਾ ਸਵਰਗ ਦਾ ਨਜ਼ਾਰਾ ਆਉਂਦਾਗਾ ਵੀ ਸਕੂਨ ਮਿਲਦਾ। ਪੰਛੀ ਰਹਿੰਦੇ ਆ ਬਹੁਤ, ਚਿੜੀਆਂ, ਤੇ ਮੰਨ ਜੇ ਆਪਾਂ ਕਾਟੂਆਂ ਵਗੈਰਾ ਦੀ ਗੱਲ ਕਰ ਲਈਏ ਤਾਂ ਕਾਟੂਆਂ ਬਹੁਤ ਰਹਿੰਦੀਆਂ ਨੇ। ਤੇ ਵੀਰੋ, ਮੇਨ ਗੱਲ ਇਹ ਆ ਵੀ ਖੇਤੋਂ ਹੀ ਆਪਣੇ ਘਰ ਦੀਆਂ ਕਬੀਲਦਾਰੀਆਂ ਨਾ ਗੇੜੇ ਖਾਂਦੀਆਂ ਨੇ। ਜਿਹੜਾ ਆਪਣੇ ਕਬੀਲਦਾਰੀਆਂ ਦਾ ਸਰਕਲ ਹੈ, ਉਹ ਆਪਣੇ ਖੇਤੋਂ ਹੀ ਚੱਲਦਾ। ਵੀ ਕਿਉਂ ਨਾ ਆਪਾਂ ਖੇਤ ਨੂੰ ਰੱਬ ਮੰਨ ਕੇ ਚੱਲੀਏ, ਆ ਕੇ ਇੱਥੇ ਮੱਥਾ ਟੇਕ ਕੇ ਤੇ ਆਪਦੀ ਮਿਹਨਤ ਕਰੀਏ।